ਪਾਠ ਦੀ, ਬਾਣੀ ਦੀ ਬਾਰੇ ਜਾਣਕਾਰੀ ਜ਼ਰੂਰ ਦਿਓ। ਤੇ ਸੰਥਿਆ ਸਾਡੇ ਪਿੰਡ ਚੱਲ ਰਹੀ ਆ। ਬਾਕੀ ਆਪਾਂ ਗੱਲ ਕਰਦੇ ਹਾਂ ਆਪਣੇ ਗ੍ਰੰਥੀ ਜੋ ਛੋਟੀ ਉਮਰ ਦੇ ਆ, ਮਨਪ੍ਰੀਤ ਸਿੰਘ ਖਾਲਸਾ ਜੀ, ਤੇ ਇਹਨਾਂ ਤੋਂ ਪੁੱਛਦੇ ਹਾਂ ਆਪਾਂ। ਇੱਧਰ ਨੂੰ ਮੂੰਹ ਕਰ ਨਾ, ਬੱਚੇ ਆ ਜਾਣਗੇ, ਇੱਧਰ ਆ ਜਾਣ, ਬੱਚੇ ਆ ਜਾਣ ਵਿੱਚ ਨਾ। ਹਾਂਜੀ ਮਨਪ੍ਰੀਤ ਸਿੰਘ ਜੀ, ਸਾਨੂੰ ਇਹ ਦੱਸੋ ਪਹਿਲਾਂ ਤਾਂ ਤੁਸੀਂ ਕਦੋਂ ਦੇ ਪਾਠ ਕਰਦੇ ਹੋ ਤੇ ਅੰਮ੍ਰਿਤ ਛਕਿਆ ਹੋਇਆ ਤੁਹਾਡਾ ਨਾ?
ਹਾਂਜੀ, ਅੰਮ੍ਰਿਤ ਮੈਂ ਛਕਿਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ ਜੀ।
ਹਾਂ, ਕਦੋਂ ਛਕਿਆ ਹੋਇਆ ਅੰਮ੍ਰਿਤ? ਦੋ ਹਜ਼ਾਰ ਵੀਹ ਦੇ ਵਿੱਚ। ਅੱਛਾ, ਉਮਰ ਤੁਹਾਡੀ ਕਿੰਨੀ ਹੈ?
ਹਾਂਜੀ, ਅੱਜ ਚਾਰ ਸਾਲ। ਉਮਰ ਮੇਰੀ ਹੈਗੀ ਜੀ ਬਾਈ ਸਾਲ ਹੈ ਜੀ।
ਓਕੇ, ਕੀ ਕੰਮ ਕਰਦੇ ਹੋ ਵੈਸੇ?
ਕੰਮ ਮੈਂ ਪੜ੍ਹੀ ਜਾਂਦਾ ਜੀ ਰਜਿੰਦਰਾ ਕਾਲਜ ਸਰਕਾਰੀ 'ਚ ਜੀ।
ਓਕੇ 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 ਤੇ ਇਹ ਸੋ ਤੁਹਾਨੂੰ ਜੋ ਕੰਮ ਆਪਾਂ ਚਲਾਇਆ ਬੱਚਿਆਂ ਦਾ ਸੰਥਿਆ ਵਾਲਾ, ਇਹ ਤੁਹਾਡੇ ਮਨ ਦੇ ਵਿੱਚ ਫੁਰਨਾ ਫੁਰਿਆ ਕਿ ਕਿਵੇਂ ਆਪਣੇ?
ਹਾਂਜੀ, ਇਹ ਫੁਰਨਾ ਦਾ ਵਾਹਵਾ ਟਾਈਮ ਦਾ ਸੀਗਾ, ਜਦੋਂ ਛੋਟਾ ਜਿਹਾ ਜਵਾਕਾਂ ਜਿਹਾ ਹੁੰਦਾ ਸੀਗਾ, ਨੌ ਸਾਲ ਦੀ ਉਮਰ, ਅੱਠ ਨੌ ਸਾਲ ਦੀ ਉਮਰ ਸੀਗੀ ਮੇਰੀ, ਜਦੋਂ ਮੈਂ ਪਾਠ ਸਿੱਖਣ ਲੱਗਿਆ ਸੀ, ਜਪਜੀ ਸਾਹਿਬ ਦੇ ਲਾਉਣ ਲੱਗਿਆ ਸੀਗਾ।
ਜੀ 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 ਜੀ
ਪਰ ਹੁਣ ਕਿਤੇ ਜਪਜੀ ਸਾਹਿਬ ਰੱਖਦੇ ਨਹੀਂ, ਕਿਤੇ ਨਹੀਂ ਰੱਖਦੇ।
ਹਾਂ,
ਅੱਜ ਕੱਲ੍ਹ ਗ੍ਰੰਥੀ ਵੀ ਕੋਈ ਹੈ ਨਹੀਂ ਗਾ, ਟਾਮਟੱਲਾ ਗ੍ਰੰਥੀ ਸਿੰਘ ਬਣਦਾ।
ਬਿਲ ਬਿਲਕੁਲ, ਉਹ ਤਾਂ ਆਪਣੀ ਕੌਮ ਦੀ ਥੋੜ੍ਹੀ ਜਿਹੀ ਬਹੁਤ ਤਰਾਸਦੀ ਆ।
ਹਾਂ, ਹੈ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਗ੍ਰੰਥੀ ਕਿਸੇ ਨੂੰ ਮਿਲਣਾ ਨਹੀਂ ਗਾ ਕਿਤੇ ਵੀ।
ਠੀਕ ਹੈ, ਬਿਲਕੁਲ
ਆਪਾਂ ਜੇ ਵੀ ਕੋਈ ਮਰਗ ਦਾ ਭੋਗ ਹੁੰਦਾ ਗਾ, ਸੁਖਮਨੀ ਸਾਹਿਬ ਦਾ ਪਾਠ ਕਰਾਉਣਾ, ਆਨੰਦ ਕਾਰਜ ਕਰਾਉਣੇ ਆ, ਕੋਈ ਵੀ ਆਪਾਂ ਸਿੱਖ ਮਤਲਬ ਕਿ ਆਪਣਾ ਜਿਹੜਾ ਸਿੱਖੀ ਹੈ ਆਪਣੀ ਜਿਹੜੀ, ਇਹ ਖਤਮ ਹੋ ਰਹੀ ਹੁੰਦੀ ਆ ਰਹੀ ਹੈ ਕਿਤੇ ਨਾ ਕਿਤੇ ਜਾ ਕੇ।
ਜੀ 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 ਬਿਲਕੁਲ ਬਿਲਕੁਲ ਜੀ
ਆਪਾਂ ਨੂੰ ਭੋਗ ਪਾਉਣ ਨੂੰ ਗ੍ਰੰਥੀ ਸਿੰਘ ਨਹੀਂ ਮਿਲਿਆ ਕਰਨਾ ਗਾ ਵਾਲੇ ਸਮੇਂ ਦੇ ਵਿੱਚ।
ਜੀ ਜੀ ਠੀਕ
ਸੁਖਮਨੀ ਸਾਹਿਬ ਦਾ ਪਾਠ ਕਰਕੇ ਹੁਣ ਵੀ ਅੱਜ ਕੱਲ੍ਹ ਦੇ ਸਮਿਆਂ ਦੇ ਵਿੱਚ ਵੀ ਸੁਖਮਨੀ ਸਾਹਿਬ ਦਾ ਪਾਠ ਕਰਕੇ ਸਮਾਪਤੀ ਕਰ ਦਿੰਦੇ ਆ।
ਜੀ ਓਕੇ, ਬਿਲਕੁਲ
ਨਹੀਂ ਬਾਰਾਂ ਬਾਰਾਂ ਘੰਟੇ ਰਾਤ ਨੂੰ ਡੀਜੇ ਚੱਲਦੇ ਆ ਜਿੱਥੇ ਕਿਤੇ ਜਾ ਕੇ, ਹਨਾ।
ਜੀ, ਬਿਲਕੁਲ ਬਿਲਕੁਲ
ਉੱਥੇ ਤਾਂ ਲੋਕ ਐ ਨਹੀਂ ਕਰਦੇ ਵੀ ਸਾਡਾ ਸਮਾਂ ਬਰਬਾਦ ਹੋ ਰਿਹਾ ਗਾ, ਪਰ ਆਨੰਦ ਕਾਰਜ ਕਰਕੇ ਅਗਲਾ ਦਸ ਮਿੰਟ ਵੀ ਬਾਬਾ ਜੀ ਬਾਹਲਾ ਟਾਈਮ ਨਾ ਲਾਇਓ, ਹਨਾ, ਤੇ ਵੀ ਦਸ ਮਿੰਟ ਲਾ ਕੇ ਕਹਿੰਦੇ ਵੀ ਅਸੀਂ ਜਾਂਦੇ ਹਾਂ, ਸਾਨੂੰ ਲੇਟ ਹੋਈ ਜਾਂਦਾ, ਗਾਹਾਂ ਬਰਾਤ ਖੜੀ ਆ।
ਠੀਕ ਹੈ, ਠੀਕ ਠੀਕ ਹੈ ਜੀ, ਬਿਲਕੁਲ ਬਿਲਕੁਲ
ਠੀਕ ਹੈ। ਇਸ ਕਰਕੇ ਸਾਡੇ ਮਨ ਦੇ ਵਿੱਚ ਫੁਰਨਾ ਫੁੜਿਆ ਵੀ ਜਿਹੜੀਆਂ ਨਸਲਾਂ ਉਹ ਬਚਾਉਣੀਆਂ ਆਪਾਂ, ਉਹ ਕਿਵੇਂ ਬਚਣਗੀਆਂ।
ਜੀ ਜੀ
ਪਿਛਲੇ ਦਿਨ ਦਸਤਾਰ ਕੈਂਪ ਲਾਇਆ ਸੀਗਾ ਦਸ ਪੰਦਰਾਂ ਦਿਨਾਂ ਦਾ, ਸਾਰੇ ਬੱਚੇ ਦਸਤਾਰਾਂ ਬੰਨ੍ਹਦੇ ਸੀ, ਵਧੀਆ ਪਾਰਟੀਸਪੇਟ ਕਰਿਆ, ਸਾਰਿਆਂ ਨੇ ਇਨਾਮ ਜਿੱਤੇ।
ਜੀ ਜੀ ਹਾਂ, ਠੀਕ
ਆਉਣ ਵਾਲੇ ਮਹੀਨੇ ਦੇ ਵਿੱਚ ਪੰਦਰਾਂ ਜੂਨ ਤੱਕ ਜੇ ਹੋ ਸਕਿਆ ਤਾਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ 'ਤੇ ਤਾਂ ਇਹ ਬੱਚਿਆਂ ਦੇ ਇਤਿਹਾਸ ਦੇ ਇਹਨਾਂ ਨੂੰ ਕਿਤਾਬਾਂ ਦਿੱਤੀਆਂ ਗਈਆਂ ਸਿੱਖ ਇਤਿਹਾਸ ਦੀਆਂ, ਦਮਦਮਾ ਸਾਹਿਬ ਤੋਂ ਲਿਆਂਦੀਆਂ ਸੀ ਧਰਮ ਪ੍ਰਚਾਰ ਕਮੇਟੀ ਤੋਂ, ਤੇ ਉਹ ਦਿੱਤੀਆਂ ਗਈਆਂ।
ਜੀ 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 ਓਕੇ ਓਕੇ
ਸਿੱਖ ਇਤਿਹਾਸ ਬਾਰੇ ਦਸ ਗੁਰੂ ਸਾਹਿਬਾਨਾਂ ਬਾਰੇ ਬਾਨਾਂ ਬਾਰੇ ਲਿਖਿਆ ਉਹਦੇ 'ਚ ਸਾਰਾ ਕੁਛ, ਤੇ ਉਹਨਾਂ ਬਾਰੇ ਸਵਾਲ ਦੱਸੇ ਇਹਨਾਂ ਨੂੰ, ਲਿਖਤੀ ਪੇਪਰ ਹੋਵੇਗਾ।
ਜੀ ਜੀ ਓਕੇ।
ਤੇ ਵਧੀਆ ਆਪਦੇ ਕੋਲ ਬਾਬਾ ਜੀ ਦਾ ਸਾਥ ਆ, ਬਿੱਟੂ ਸਿੰਘ ਵੜੈਚ ਭਾਈ ਬਖਤੌਰ ਵਾਲੇ ਉਹਨਾਂ ਦਾ ਸਾਥ ਆ, ਬਸ ਇਹਨਾਂ ਸੰਗਤਾਂ ਦੇ ਸਾਥ ਨਾਲ ਸਾਰਾ ਕੁਝ ਚੱਲ ਰਿਹਾ। ਬਸ ਆਏ ਆ, ਮੇਨ ਮਕਸਦ ਆਏ ਹੈਗਾ ਵੀ ਜਿਹੜਾ ਜਪਜੀ ਸਾਹਿਬ ਆ ਉਹ ਨਾਲ ਰੱਖੀ ਆਪਾਂ ਅਖੰਡ ਪਾਠ ਦੇ ਵਿੱਚ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਨਾਲ।
ਤੇ ਵਿੱਚ ਹਾਂ, ਫਿਰ ਆਟੋਮੈਟਿਕ ਬੱਚੇ ਹੋਰ ਨਾਲ ਬੈਠਣਗੇ ਜਦੋਂ ਤੋਂ ਨਾ।
ਹਾਂ, ਜੇ ਛੋਟੇ ਬੱਚੇ ਬਹਿੰਦੇ ਆ, ਹੁਣ ਉਹ ਦੋ ਚਾਰ ਬੱਚੇ ਸੀਗੇ, ਗੁਰਸ਼ਰਨ ਸਿੰਘ ਸੀਗਾ ਤੇ ਰੁਪਿੰਦਰ ਸਿੰਘ, ਇਹ ਸਾਰੇ ਬਹਿੰਦੇ ਸੀ, ਤਾਂ ਮਨ ਦੇ ਵਿੱਚ ਐਟੋਮੈਟਿਕ ਫੁਰਨਾ ਵੀ ਉਹ ਜਵਾਕ ਪੜ੍ਹੀ ਜਾਂਦਾ ਗਾ ਤਾਂ ਮੈਂ ਵੀ ਮੈਂ ਕਿਉਂ ਨਾ ਪੜ੍ਹਾਂ।
ਜੀ ਜੀ ਠੀਕ ਜੀ, ਤੇ ਮੈਂ ਵੀ ਬਣਾ, ਬਿਲਕੁਲ ਬਿਲਕੁਲ।
ਹਾਂਜੀ, ਇਹਦੇ ਕਰਕੇ
ਬਹੁਤ ਤੇ ਇੱਕ ਇਹ ਸਾਨੂੰ ਦੱਸੋ ਵੀ ਜੇ ਕੋਈ ਆਪਣੇ ਆਪਣਾ ਪਿੰਡ ਜਿਵੇਂ ਭਾਈ ਬਖਤੌਰ ਦੇ ਵਿੱਚ ਚੱਲ ਰਿਹਾ, ਬਹੁਤ ਵਧੀਆ ਸੇਵਾ ਚੱਲ ਰਹੀ ਆ, ਜੇ ਹੋਰ ਆਸੇ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਆਉਣਾ ਚਾਹੁੰਦੇ ਆ ਤੇ ਉਹਨਾਂ ਬਾਰੇ ਕਿਵੇਂ ਆ?
ਹਾਂਜੀ ਆਉਣ ਜੀ ਜ਼ਰੂਰ, ਸੱਦਾ ਜੀ ਆਇਆਂ ਨੂੰ, ਕੋਈ ਮਰਜ਼ੀ ਆਵੇ ਜੀ, ਖੁੱਲੇ ਸੱਦੇ ਆ।
ਕੋਈ ਆਉਣਾ, ਠੀਕ ਹੈ, ਕੋਈ ਵੀ ਆਵੇ, ਆਪਣੇ ਕੋਲ ਟਾਈਮ ਹੈਗਾ, ਕੋਈ ਇਹ ਤਾਂ ਨਹੀਂ ਦਿੱਕਤ ਵੀ ਅੱਜ ਇੱਕ ਦਿਨ ਆ ਗਏ ਜਾਂ ਦੋ ਦਿਨ ਆ ਗਏ ਨਾ?
ਟਾਈਮ ਆਪਣੇ ਕੋਲ ਹੈਗਾ ਜੀ। ਨਹੀਂ ਜੀ, ਅਸੀਂ ਉਨੱਤੀ ਤਰੀਕ ਤੋਂ ਲੱਗੇ ਸੀਗੇ ਜੀ।
ਜੀ, ਉਨੱਤੀ ਚਾਰ ਤੋਂ।
ਉਨੱਤੀ, ਹਾਂਜੀ, ਉਨੱਤੀ ਚਾਰ ਤੋਂ ਜੀ।
ਤੇ ਓਕੇ।
ਹਾਂਜੀ।
ਅੱਛਾ।
ਤੇ ਅੱਜ ਆਪਣਾ ਤੇਈ ਤਰੀਕ ਹੋ ਗਈ, ਚੌਵੀ, ਹਾਂ ਚੌਵੀ ਦਿਨ ਹੋ ਗਏ।
ਮਹੀਨਾ ਹੋਣ ਵਾਲੀ ਆ। ਬਿਲਕੁਲ
ਚੌਵੀ ਦਿਨਾਂ 'ਚ ਪੰਜ ਬਾਣੀਆਂ ਦਾ ਪਾਠ ਕਰਨ ਲੱਗ ਗਏ ਜਵਾਕ ਸਾਰੇ।
ਜੀ।
ਵਿੱਚ ਜਿਹੜੇ ਨਵੇਂ ਆਉਂਦੇ ਆ, ਹੁਣ ਕੱਲ੍ਹ ਪਰਸੋਂ ਆਉਣ ਲੱਗੇ ਆ, ਉਹਨਾਂ ਨੂੰ ਜਪਜੀ ਸਾਹਿਬ ਪੜ੍ਹਾਤਾ, ਨਾਲ ਨਾਲ ਆਹ ਗੁਰਬਾਣੀ ਚੱਲੀ ਜਾਂਦੀ, ਨਾਲ ਨਾਲ ਪੜ੍ਹੀ ਜਾਂਦੇ ਆ।
ਜੀ। ਓਕੇ, ਠੀਕ ਹੈ।
ਬਾਅਦ 'ਚ ਉਹਨਾਂ ਲਈ ਅਲੱਗ ਟਾਈਮ ਹੁੰਦਾ ਗਾ।
ਇਹ ਮੁੰਡੇ ਉਧਰ ਬਾਬਾ ਜੀ ਦੇਖ ਲੈਂਦੇ ਆ, ਇੱਕ ਬੰਦਾ ਇੱਧਰ ਬੱਚੀਆਂ ਨੂੰ ਦੇਖ ਲੈਂਦਾ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ। ਉਹ ਬਾਬਾ ਜੀ ਉਧਰ ਦਿਖਾ ਰਹੇ ਤੇ ਉਧਰ ਉਹ ਸਿਖਾ ਰਹੇ ਆ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਲਓ ਬੱਚੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲਾਂਗੇ, ਉੱਚੀ ਬੋਲਣਾ, ਠੀਕ ਹੈ? ਠੀਕ ਹੈ ਬਾਬਾ ਜੀ, ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਠੀਕ ਹੈ, ਸਿੱਖੋ ਤੇ ਆਪਾਂ ਕਰਾਂਗੇ ਵਧੀਆ ਕੰਮ ਤੁਹਾਡੇ ਵਾਸਤੇ, ਤੇ ਮਹਾਰਾਜ ਮਿਹਰ ਕਰੇ।